ਖਬਰ ਪਟਿਆਲਾ ਤੋਂ। ਪਟਿਆਲਾ ਦੇ ਨਵੇਂ ਬੱਸ ਸਟੈਂਡ ਦੋ ਗੁੱਟਾਂ ਦੇ ਵਿੱਚ ਹੋਈ ਆਪਸੀ ਲੜਾਈ। ਇਸ ਲੜਾਈ 'ਚ ਦੱਸਿਆ ਜਾ ਰਿਹਾ ਫਾਇਰਿੰਗ ਵੀ ਹੋਈ ਹੈ। ਪੁਲਿਸ ਨੂੰ ਕਾਰਤੂਸ ਦੇ ਖੋਲ ਵੀ ਬਰਾਮਦ ਹੋਏ ਨੇ। ਤੁਹਾਨੂੰ ਦੱਸ ਦਈਏ, ਇਹ ਪੂਰੀ ਵਾਰਦਾਤ ਨਵੇਂ ਬੱਸ ਅੱਡੇ ਦੇ ਅੰਦਰ ਹੋਈ ਹੈ।
ਅੱਜ ਇੱਥੇ ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇੰਸੀਡੈਂਟ ਹੋਇਆ ਹੋਵੇਗਾ, ਤਾਂ ਅ, ਉਸ ਦੇ ਸੰਬੰਧੀ ਇੱਥੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ। ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋ- ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਹੈ ਜਾਂ ਕੀ ਗੱਲਬਾਤ ਹੋਈ ਹੈ।
ਸੀਸੀਟੀਵੀ ਕੈਮਰਾ ਦੇਖੇ ਕਿ ਕੁਝ ਪਤਾ ਲੱਗਿਆ ਉਹਦੇ ਵਿੱਚ?
ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਪੈ- ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ 'ਚ?
ਨਹੀਂ, ਹਜੇ ਇਹਦੇ 'ਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਜੀ ਹਜੇ। ਨਹੀਂ, ਇਹਦੇ 'ਚ ਇੱਕ ਜ਼ਖਮੀ ਆ ਜੀ, ਜੋ ਅ, ਜਿਹਦੇ ਸਿਰ ਤੇ ਥੋੜੀ ਜਿਹੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਜੇ ਕੋਈ ਉਸ ਤਰੀਕੇ ਨਾਲ ਫੜਨ ਗਿਆ
ਕੁਝ ਪਤਾ ਲੱਗਿਆ ਸਰ ਇਹ ਬੰਦੇ ਨੂੰ ਲੜਾਈ ਕਿਉਂ
ਸਰ, ਕਿੱਥੇ ਦਾ ਰਹਿਣ ਵਾਲਾ ਜੀ?
ਨਹੀਂ। ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ ਇਸ ਬਾਰੇ।
ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਸਰ?
ਅ, ਇਹ ਅਰਾਊਂਡ ਤਿੰਨ ਚਾਰ ਰਾਊਂਡ ਫਾਇਰ ਹੋਏ ਨੇ।
ਬਾਹਰ ਕੋਈ ਫਾਇਰ ਫੂਰ ਵੀ ਹੋਇਆ?
हाँ, दो गोलियां दो गोलियां चली बाहर।
ਹਾਂਜੀ, ਇੱਥੇ ਕਿੰਨੇ ਬੰਦੇ ਸੀਗੇ?
और पंद्रह बीस ਮੁੰਡੇ थे जी बस।
ਇੱਕ ਬੰਦੇ ਨੂੰ ਤਾਂ ਬਿਲਕੁਲ ਪੰਦਰਾਂ ਤੋਂ ਵੀਹ।
हाँ जी। ਸਾਡਾ ਢਾਬਾ है भाई, उधर से ਮੁੰਡੇ आए थे कूटते।
ਕੀ ਨਾਮ ਹੈ ਜੀ?
मेरा नाम शंकर है।
ਕੀ ਨਾਮ ਹੈ ਭਾਜੀ? ਇਹ ਜਿਹੜੀ ਲੜਾਈ ਝਗੜਾ ਹੋਇਆ, ਕੌਣ ਸੀ ਇਹ?
ये बाहर हुई भाई लड़ाई, उरे आके बंदे कूट रहे थे, वैसे ही हुई है। पता पंद्रह बीस ਮੁੰਡੇ आ रहे के कुट गए वैसे।
ਇਹ
ਸਾਨੂੰ ਸਾਨੂੰ ਨਹੀਂ ਪਤਾ, ਗੋਲੀਆਂ ਗੋਲੀਆਂ ਬਾਹਰ ਚਲੀ ਜੀ, ਸਾਨੂੰ ਪਤਾ ਨਹੀਂ ਇਹ ਕੌਣ ਕੱਲੇ ਮੁੰਡੇ ਕੁੱਟ ਰਹੇ ਥੇ। ਉਹ ਪਿਆ ਤਾਂ ਵਿਚਾਰਾ, ਉਹ ਕੁੱਟ ਗਏ।
ਇੱਕ ਮੁੰਡਾ ਜ਼ਖਮੀ ਹੋਇਆ ਜੀ, ਉਹਨੂੰ ਦਸ ਪੰਦਰਾਂ ਜਾਣੇ ਕੁੱਟਣ ਵਾਲੇ। ਫਾਇਰ ਹੋਏ ਨੇ ਜੀ, ਪੰਜ ਛੇ ਫਾਇਰ ਹੋਏ ਨੇ। ਪੁਲਿਸ ਆ ਗਈ ਸੀ, ਅਸੀਂ ਇਤਲਾਹ ਕਰਤਾ ਸੀ। ਇਹ ਲੜਾਈ ਅੰਦਰ ਚਾਹ ਵਾਲੀ ਦੁਕਾਨ ਕੋਲੇ ਹੋਈ ਹੈ ਜੀ।
ਅੰਕਲ ਜੀ ਤੇ ਖੂਨ ਡੁੱਲਿਆ ਹੋਇਆ ਜੀ।
ਉੱਥੋਂ ਲੜਦੇ ਲੜਦੇ ਉੱਪਰ ਨੂੰ ਘੁੰਮ ਕੇ ਇੱਧਰ ਆਏ ਨੇ, ਇੱਥੇ ਆ ਕੇ ਉਹਨਾਂ ਨੇ ਫਾਇਰ ਕੀਤੇ ਨੇ।
ਅੰਦਰ ਵੀ ਕੋਈ ਸੀਸੀਟੀਵੀ ਲੱਗੇ ਹੋਏ ਤੇ ਬਾਹਰ ਸੀਸੀਟੀਵੀ ਲੱਗੇ ਹੋਏ ਆ ਜੀ?
ਸੀਸੀਟੀਵੀ ਸਾਰੇ ਬੱਸ ਸਟੈਂਡ 'ਚ ਨੇ ਜੀ।
ਤੇ ਕਿੰਨੇ ਕੁ ਬੰਦੇ ਸੀਗੇ ਟੋਟਲ ਜੇ ਗੱਲ ਕਰੀਏ?
ਦਸ ਪੰਦਰਾਂ ਮੁੰਡੇ ਹੋਣੇ ਜੀ। ਇੱਕ ਮੁੰਡੇ ਨੂੰ ਕੁੱਟਿਆ ਉਹਨਾਂ ਨੇ, ਪੰਚ ਪੁੰਚ ਮਾਰੇ ਨੇ, ਉਹਦਾ ਖੂਨ ਅੰਦਰ ਵੀ ਡੁੱਲਿਆ ਹੋਇਆ।
ਜਿਹੜੀ ਫਾਇਰ ਕਰੀਏ, ਹਵਾ 'ਚ ਕਰੀਏ ਕਿ ਉਹਨਾਂ ਨੇ ਕਿ ਮਾਰਨ ਦੀ ਕੋਸ਼ਿਸ਼?
ਹਵਾ 'ਚ ਜੀ, ਹਵਾ 'ਚ, ਹਵਾ 'ਚ।
ਤੇ ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ ਸੀਗੇ?
ਕਿੰਨੇ
ਪੁਲਿਸ ਮੁਲਾਜ਼ਮ ਮੌਕੇ ਤੇ ਆ ਗਈ ਸਮ।
ਕੋਈ ਉਹਨਾਂ ਚੋਂ ਫੜਿਆ ਵੀ ਗਿਆ ਮੁੰਡਾ?
ਇੱਕ ਮੁੰਡਾ ਫੜਿਆ ਗਿਆ, ਉਹ ਹੁਣ ਆਪ ਹੀ ਸਾਰਾ ਕੁਝ ਦੱਸੇਗਾ ਅੱਗੇ ਵੀ ਕੌਣ ਨੇ ਕੌਣ ਨਹੀਂ।
ਕੋਈ ਗੱਡੀ ਵੀ ਰੱਖੀ ਸੀ ਉਹਨਾਂ ਨੇ ਪਾਰਕਿੰਗ ਵਗੈਰਾ ਤੇ ਕੋਈ?
ਨਹੀਂ, ਉਹ ਮੁੰਡੇ ਦੀ ਕਾਰ ਖੜੀ ਹੈ ਜੀ ਪਾਰਕਿੰਗ 'ਚ, ਜਿਹਨੇ ਜਿਹੜਾ ਜ਼ਖਮੀ ਹੋਇਆ।
ਜਿਹੜਾ ਜ਼ਖਮੀ ਹੋਇਆ,
ਉਹਦੇ ਨਾਲ ਦਾ ਮੁੰਡਾ ਸੀ ਜਿਹੜਾ ਹੁਣ ਆ ਜੈਨ ਗੱਡੀ 'ਚ ਲੈ ਕੇ ਗਿਆ ਪੁਲਿਸ ਵਾਲੇ?
ਨਹੀਂ, ਇਸ ਬਾਰੇ ਨੌਲੇਜ ਨਹੀਂ ਹੈਗੀ ਜੀ।
ਤੇ ਉਹ ਕੱਲਾ ਬੰਦਾ ਸੀ ਜਿਹਨੇ ਕੁੱਟਿਆ?
ਇਕੱਲਾ ਬੰਦਾ ਸੀ। ਦਸ ਪੰਦਰਾਂ ਮੁੰਡਿਆਂ ਨੇ ਕੁੱਟਣੀ, ਹਲੇ ਕੁਝ ਨਹੀਂ ਦੇਖਿਆ ਜੀ।
ਨਹੀਂ, ਸੀਸੀਟੀਵੀ ਫੁਟੇਜ ਵਗੈਰਾ ਕੁਝ ਆਈ ਤੇ ਨਹੀਂ?
ਉਹ ਐਸਐਚਓ ਸਾਹਿਬ ਆਉਣਗੇ ਜਾਂ ਪੁਲਿਸ ਵਾਲੇ ਆਉਣਗੇ, ਉਹ ਦੇਖਣਗੇ।
ਅਕਸਰ ਜਿਹੜਾ ਹੈਗਾ ਬੱਸ ਸਟੈਂਡ ਤੋਂ ਨੇੜੇ ਤੇੜੇ ਜਿਹੜਾ ਹੈਗਾ ਪੀਸੀਆਰ ਮੌਜੂਦ ਰਹਿੰਦੀ ਹੈ ਕਿ ਇਹ, ਅ, ਇੰਨੀ ਘਟਨਾ ਅੰਜਾਮ ਦਿੱਤਾ, ਪੰਜ ਦਸ ਮਿੰਟ ਤਾਂ ਲੱਗੇ ਹੋਏ ਇਸ ਚੀਜ਼ ਨੂੰ ਲੈ ਕੇ
ਨਹੀਂ, ਸਾਹਮਣੇ ਉਹ ਬੱਸ ਸਟੈਂਡ ਦੇ ਗੇਟ ਤੇ ਖੜਦੀ ਹੈ ਜੀ ਪੀਸੀਆਰ।
ਸੀਗੀ ਹੁਣ।
ਹਾਂਜੀ ਹਾਂ।